12 14 ਬੰਦਿਆਂ ਦੇ ਕੋਲ ਕੋਈ ਅਧਿਕਾਰ ਨਹੀਂ ਅੰਤਰੰਕ ਕਮੇਟੀ ਦੇ ਕੋਲ ਤੇ ਬਿਨਾ ਪੁੱਛਿਆ ਚਲੋ ਨਵੇਂ ਜਥੇਦਾਰ ਨੂੰ ਤੇ ਵਧਾਈ ਮੈਂ ਵੀ ਦੇ ਦਿੰਨਾ ਭਾਈ ਕੁਲਦੀਪ ਸਿੰਘ ਨੂੰ ਲਓ ਮੇਰੇ ਵੱਲੋਂ ਵਧਾਈ ਆ ਜੀ ਆ ਮੀਡੀਆ ਨੇ ਖਬਰ ਪਹੁੰਚਾ ਦੇਣੀ ਆ ਵਧਾਈ ਆ ਜੀ ਪਰ ਪਹਿਲੇ ਦਾ ਕੋਈ ਕਸੂਰ ਤੇ ਦੱਸ ਕੇ ਜਾਓ ਜਾਂਦੇ ਜਾਂਦਾ ਵੀ ਉਹਨੇ ਕੀ ਕੀਤਾ ਵਾ ਕਿਹੜਾ ਗਵਨ ਕੀਤਾ ਵਾ ਕਿਹਦੇ ਨਾਲ ਧੱਕਾ ਕੀਤਾ ਵਾ ਕਿਹਦੇ ਨਾਲ ਕੋਈ ਪਹਿਲੇ ਦਾ ਕਸੂਰ ਤੇ ਦੱਸੋ ਇਤਨਾ ਵੀ ਕੰਨੋਂ ਬੜੀ ਬਾਂਦਰੀ ਜਦੋਂ ਮਰਜੀ ਕੰਨ ਮਰੋੜਦਾ ਤੋਈ ਕੋਈ ਜਥੇਬੰਦੀ ਦਾ ਮੂੰਹ ਨਹੀਂ ਫੁੱਟਿਆ ਅਜੇ ਤੱਕ ਮੇਰੇ ਅੱਗੇ ਇੱਕ ਦੋ ਟਾੜੀ ਆ ਜਿਹੜੇ ਬੋਲੀ ਜਾਂਦੇ ਆ ਸਾਡੇ ਬੋਲੇ ਦਾ ਕਿੰਨਾ ਕਸਰਿਆ ਕਿੱਥੇ ਗਈਆਂ ਸਾਡੀਆਂ ਟਕਸਾਲਾਂ ਕਿੱਥੇ ਗਈਆਂ ਸਾਡੀਆਂ ਨਿਹੰਗ ਜਥੇਬੰਦੀਆਂ ਕਿੱਥੇ ਗਏ ਸਾਡੇ ਵੱਡੇ ਵੱਡੇ ਬੁੱਢੇ ਤਲ ਜਾਂ ਵੱਡੇ ਵੱਡੇ ਪੰਥ ਦੀਆਂ ਗੱਲਾਂ ਕਰਨ ਵਾਲੇ ਬੰਦੇ ਉਹਨਾਂ ਦਾ ਫਰਜ਼ ਨਹੀਂ ਸੀ ਕੱਲ ਪੈਿੰਦੀ ਸੱਟੇ ਸਟੈਂਡ ਲੈਣ ਦੇ ਵੀ 11 12 ਬੰਦੇ ਕੌਣ ਹੁੰਦੇ ਆ ਅਕਾਲ ਤਖਤ 11 12 ਬੰਦਿਆਂ ਦਾ ਨਹੀਂ ਅਕਾਲ ਤਖਤ ਪੂਰੀ ਦੁਨੀਆ 'ਚ ਵੱਸਣ ਵਾਲੇ ਸਿੱਖਾਂ ਦਾ ਵਾ ਕਿਹੇ ਬੰਦੇ ਨੇ ਸਟੈਂਡ ਨਹੀਂ ਲਿਆ ਪਤਾ ਨਹੀਂ ਲਫਾਫੇ ਮੋਟੇ ਮਿਲੇ ਜਾਂ ਤੇ ਜੀਬ ਤੇ ਭਾਰ ਜ਼ਿਆਦਾ ਪੈ ਜਾਂਦਾ ਸਾਡੀ ਅਮਰੀਕਾ ਕੈਨੇਡਾ ਇੰਗਲੈਂਡ ਯੂਰਪ ਚ ਸਿੱਖਾਂ ਦੀਆਂ ਗੱਲਾਂ ਹੁੰਦੀਆਂ ਵਾ ਇਹ ਸਿੱਖ ਇੱਕ ਕੌਮ ਹੈਗੀ ਆ ਤੇ ਇੱਥੋਂ ਦਾ ਨਜਾਮ ਤੁਹਾਨੂੰ ਆਪਸ ਵਿੱਚ ਪੱਗੋ ਪੱਗੀ ਕਰਾਉਣਾ ਚਾਹੁੰਦਾ ਵਾ ਪੀ ਇਹਨਾਂ ਨੂੰ ਵਿਸ਼ਵਲ ਲੈਵਲ ਉੱਤੇ ਬੇਇੱਜ਼ਤ ਕੀਤਾ ਜਾਵੇ ਇਹ ਗੱਲ ਹੋਰ ਕਹ ਦੇਆ ਆਉਣ ਵਾਲਾ ਸਮਾਂ ਇੰਟਰਨੈਟ ਦਾ ਵਾ ਏਆਈ ਦਾ ਜ਼ਮਾਨਾ ਵਾ ਚਲੋ ਸਾਨੂੰ ਇੰਟਰਨਰਨੈਟ ਨੂੰ ਦੇ ਪੁੱਛਣ ਦੀ ਲੋੜ ਨਹੀਂ ਅਸੀਂ ਦੇ ਵੈਸੇ ਦੁਨੀਆ ਦੇ ਬਾਦਸ਼ਾਹ ਹਮ ਰਖਤ ਪਾਤਸ਼ਾਹੀ ਦਾਵਾ AI ਨੂੰ ਪੁੱਛਿਆ ਗਿਆ ਕਿ ਜੇ ਦੁਨੀਆ ਦੇ ਸਾਰੇ ਧਰਮਾਂ ਦੇ ਵਿੱਚੋਂ ਇੱਕ ਧਰਮ ਚੁਣਨਾ ਹੋਵੇ ਜਿਹੜਾ ਦੁਨੀਆ ਤੇ ਰਾਜ ਕਰੂਗਾ ਕੰਪਿਊਟਰ ਨੇ ਵੀ ਆਖਿਆ ਦੁਨੀਆ ਤੇ ਸਿੱਖ ਕੌਮ ਹੈ ਜਿਹੜੀ ਦੁਨੀਆ ਤੇ ਆਉਣ ਵਾਲੇ ਸਮੇਂ 'ਚ ਰਾਜ ਕਰ ਸਕਦੀ ਹੈ ਕੰਪਿਊਟਰ ਨੈਟ ਦਾ ਜ਼ਮਾਨਾ ਕਹਿਣ ਲਿਆ ਤੇ ਅਸੀਂ ਆਪਸ 'ਚ ਜੁੱਤੀਓ ਜੁੱਤੀ ਹੋਈ ਜਾਂਦੇ ਅਗਲੇ ਬੰਨੇ ਸ਼ਰੀ ਅਕਾਲ ਤੱਕ ਸਾਬ ਦਾ ਜਥੇਦਾਰ ਐਦਾਂ ਟਾਕਾਂ ਤੇ ਹੱਥ ਰੱਖ ਕੇ ਖਲੋਤਾ ਦੋਆ ਤੇ ਦੋਆ ਟਾਕਾਂ ਤੇ ਹੱਥ ਰੱਖੇ ਤੇ ਪੰਜਾਬੀਆਂ ਦਾ ਬਾਦਸ਼ਾਹ ਸ਼ੇਰੇ ਪੰਜਾਬ ਜਾ ਕੇ ਕਹਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਜਥੇਦਾਰ ਨੇ ਟਾਕਾਂ ਤੋਂ ਹੱਥ ਚੁੱਕ ਕੇ ਆਖਿਆ ਸ਼ੇਰੇ ਪੰਜਾਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਮਾਰ ਪਈਆ ਸਾਨੂੰ ਸਭ ਤੋਂ ਵੱਡੀ ਕਦੀ ਸਾਡੇ ਜਥੇਦਾਰਾਂ ਦੇ ਹੱਥ ਟਾਕਾਂ ਦੇ ਹੁੰਦੇ ਸੀ ਤੇ ਸਾਡੀ ਲੀਡਰਸ਼ਿਪ ਦੇ ਹੱਥ ਜੁੜੇ ਹੁੰਦੇ ਸੀ ਅਜ ਨਕਮੇ ਤੋਂ ਨਕਮਾ ਲੀਡਰ ਨਕਮਾਂ ਸ਼ਬਦ ਇਸ ਕਰਕੇ ਵਰਤਨਾ ਜਿੰਨੇ ਚਟਾ ਵੀ ਵੇਚਿਆ ਮਾਵਾ ਦੇ ਪੁੱਤ ਵੀ ਸਾਰੇ ਨਹੀਂ ਨਕਮੇ ਹੁਣ ਨਕਮਿਆਂ ਦੀ ਕੈਟਾਗਰੀ ਵੀ ਆ ਨਾ ਜਿਨੇ ਲੋਕਾਂ ਦੇ ਹੱਕ ਮਾਰੇ ਲੋਕਾਂ ਦੀਆਂ ਜ਼ਮੀਨਾਂ ਨੱਪੀਆਂ ਜਿਹਨੂੰ ਦਹਾਗਰੂਆਂ ਦੇ ਨਾਂ ਹੀ ਨਹੀਂ ਆਉਂਦੇ ਤੇ ਲੀਡਰ ਪੰਥਕ ਆ ਪੰਜ ਪੌੜੀਆਂ ਜਪਜੀਤ ਸਿੰਘ ਦੇ ਨੇ ਹੁੰਦੇ ਆ ਲੀਡਰ ਪੰਥਕ ਆ ਅੱਜ ਲੀਡਰਾਂ ਦੇ ਹੱਥ ਢਾਕਾਂ ਤੇ ਆ ਤੇ ਸਾਡੇ ਜਥੇਦਾਰਾਂ ਦੇ ਹੱਥ ਇਦਾਂ ਜੜਵਾ ਦਿੱਤੇ ਅਗਲਿਆਂ ਨੇ ਮਾਰ ਇੱਥੇ ਵੱਜੀ ਰਿਆ ਕੇ ਸਾਨੂੰ ਇੱਥੇ ਵੱਜੀ ਆ ਜੋ ਕੁਝ ਕੱਲ ਦੇ ਘਟਨਾਕ੍ਰਮ ਚ ਵਾਪਰਿਆ ਸਿੱਖ ਕੌਮ ਦੇ ਵਾਸਤੇ ਇੱਕ ਵੱਡੀ ਦੁਬਧਾ ਪੈਦਾ ਕਰਕੇ ਰੱਖ ਦਿੱਤੀ ਸਮੇਂ ਦੀ ਲੀਡਰਸ਼ਿਪ ਨੇ ਜਿਹੜਾ ਬੰਦਾ ਅਸੀਂ ਇੱਕ ਗੱਲ ਕਹਿ ਦਿੰਨੇ ਬੜੀ ਹੋਪ ਕੇ ਜਥੇਦਾਰ ਹੋਵੇ ਤੇ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਇਦਾਂ ਕਹਿੰਦੇ ਨਾ ਆਪਾਂ ਤੁਸੀਂ ਵੀ ਕਹਿੰਦੇ ਜੇ ਨਾ ਅਕਾਲੀ ਫੂਲਾ ਸਿੰਘ ਵਰਗਾ ਨਹੀਂ ਲੱਭਦਾ ਲੱਭੇ ਕਿੱਦਾਂ ਅਕਾਲੀ ਫੂਲਾ ਸਿੰਘ ਦੇ ਕੋਲ 15-20 ਹਜ਼ਾਰ ਬੰਦਾ ਆਪਣਾ ਪਰਸਨਲ ਡਾਂਗ ਸੋਟਾ ਖੜਕਾਉਣ ਵਾਸਤੇ ਉਹ ਮੁਲਾਜ਼ਮ ਥੋੜਾ ਅੱਜ ਦੇ ਜਹੇਦਾਰ ਦੇ ਪੱਲੇ ਹੈ ਕਿ ਜਹੇਦਾਰ ਨੂੰ ਖੁਦ ਕਹਿਣਾ ਪਿਆ ਕੀ ਪਤਾ ਇਹਨਾਂ ਮੇਰੀ ਕਦੋਂ ਛੁੱਟੀ ਕਰ ਦੇਣੀ ਮੈਂ ਤੇ ਬੈਗ ਪੈਕ ਕਰਕੇ ਰੱਖਿਆ ਭਾਈ ਆਪਣਾ ਜੇ ਕੌਮ ਦਾ ਜਥੇਦਾਰ ਵੀ ਇਹ ਸ਼ਬਦ ਵਰਤੇ ਤੁਸੀਂ ਸਮਝ ਲਓ ਅਸੀਂ ਇਹ ਗੱਲ ਕਹਿੰਨੇ ਆ ਅਕਾਲ ਤਖਤ ਦਾ ਹੁਕਮ ਸਾਰੀ ਦੁਨੀਆ 'ਚ ਚੱਲਦਾ ਵਾ ਸਿੰਘ ਸਾਹਿਬ ਜਥੇਦਾਰ ਗਿਆਨੀ ਰਗਵੀਰ ਸਿੰਘ ਨੇ ਖੁਦ ਆਖਿਆ ਵੀ ਮੈਨੂੰ ਸ਼ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਆਖਿਆ ਤੇਰਾ ਹੁਕਮਾ 100 ਮੀਟਰ ਦੇ ਘੇਰੇ-ਘੇਰੇ 'ਚ ਚੱਲਦਾ ਵਾ ਪੂਰੀ ਦੁਨੀਆ ਦੀ ਗੱਲ ਬਾਅਦ 'ਚ ਕਰਾਂਗੇ ਕਿੱਥੇ ਖਲੋਗੇ ਅਸੀਂ ਆਗੇ ਕਿੰਨੀ ਵੱਡੀ ਮਾਰ ਵੱਜੀ ਸਾਨੂੰ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਰੱਖਣ ਦਾ ਤੇ ਕੱਢਣ ਦਾ ਵਿਧੀ ਵਿਧਾਨ ਕੌਮ ਆਪਣੇ ਹੱਥਾਂ 'ਚ ਨਹੀਂ ਨਾ ਲੈਂਦੀ ਜਿੰਨਾ ਚਿਰ ਤੁਸੀਂ ਜ਼ਫੇਦਾਰਾਂ ਨੂੰ ਮੁਲਾਜ਼ਮ ਬਣਾ ਕੇ ਰੱਖੋਗੇ ਸਾਡੀ ਦੁਰਦਸ਼ਾ ਇਹਦੇ ਤੁਮੀ ਭੈੜੀ ਹੋਣੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਨਾ ਹੋਈ ਤੇ ਮੈਨੂੰ ਆਖਿਓ ਅਕਾਲ ਤਖਤ ਦੀ ਇੱਕ ਆਵਾਜ਼ ਵਜੇ ਜਵਾਨੀਆਂ ਖੰਡੇ ਦੀਆਂ ਤਾਰਾਂ ਤੇ ਨੱਚ ਜਾਂਦੀਆਂ ਹੁੰਦੀਆਂ ਸੀ ਅੱਜ ਅਕਾਲ ਤਖਤ ਦੇ ਸਾਹਬ ਦੇ ਵਿਹੜੇ ਚ ਖਲੋਤੇ ਦਾਗੀ ਬੰਦੇ ਕਹਿੰਦੇ ਮੈਂ ਨਹੀਂ ਮੰਨਦਾ ਅਕਾਲ ਤਖਤ ਸਾਹਿਬ ਨੂੰ ਇੱਥੇ ਲਿਆ ਕੇ ਖਿਲਾਰਨਾ ਸੀ ਤੁਹਾਨੂੰ ਸਮੇਂ ਦੀ ਹਕੂਮਤ ਨੇ ਸਿੱਖੋ ਜਿਹੜਾ ਤੁਸੀਂ ਕਹਿੰਦੇ ਨਾ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਜਿੱਨਾਂ ਚਰ ਜਹੇਦਾਰ ਇਹਨਾਂ ਦੀ ਹਾਂ ਚ ਹਾਮ ਲਾਉਂਦੇ ਰਹੇ ਉਹਨਾਂ ਚਰ ਅਕਾਲ ਤਖਤ ਮਹਾਨ ਸੀ ਜਿੱਦਨ ਉਹਨਾਂ ਨੇ ਮਾੜੀਆਂ ਜੀਆਂ ਅੱਖਾਂ ਵਿਖਾਈਆਂ ਤੇ ਅਗਲੇ ਦਿਨ ਜੁੱਲੀ ਬਿਸਤਰਾ ਕੋਲ ਕਰਕੇ ਉਹ ਕੱਢ ਦੇ ਤੰਨ ਮਾਰੇ ਅਕਾਲ ਤਖਤ ਸਾਹਿਬ ਦਾ ਸਿਸਟਮ ਕੌਮ ਦੇ ਹੱਥਾਂ ਚ ਪਰਸਨਲ ਤੌਰ ਤੇ ਚਾਹੀਦਾ ਕੀ ਆਖਿਆ ਸਾਡੇ ਕੱਲ ਬੰਦਿਆਂ ਨੇ ਕੱਢਣ ਲੱਗਿਆ ਇਹ ਜੀ 11 ਮੈਂਬਰੀ ਅੰਤਰੰਗ ਕਮੇਟੀ ਦਾ ਫੈਸਲਾ ਵਾ ਜਥੇਦਾਰ ਨੂੰ ਕੱਢਿਆ ਜਾਂਦਾ ਅੰਤਰੰਕ ਕਮੇਟੀ ਕੌਣ ਹੁੰਦੀ ਆ ਜਥੇਦਾਰ ਨੂੰ ਕੱਢਣ ਵਾਲੀ ਵਿਕਰਮ ਸਿੰਘ ਮਜੀਠੀਏ ਦਾ ਬਿਆਨ ਆਇਆ ਥੋੜਾ ਚਿਰ ਪਹਿਲਾਂ ਸ਼ਾਇਦ ਨੈਟ ਤੇ ਵੇਖ ਲਿਆਣਾ ਤੁਸੀਂ ਉਹ ਕਹਿੰਦਾ ਗਲਤ ਕੀਤਾ ਵਾ ਉਹ ਕਹਿੰਦਾ ਗਲਤ ਕੀਤਾ ਗੋਬਿੰਦ ਸਿੰਘ ਲੋਂਗੋਵਾਲ ਸਾਬਕਾ ਪ੍ਰਧਾਨ ਨੇ ਆਖਿਆ ਗਲਤ ਕੀਤਾ ਵਾ ਸਿਆਣੇ ਆ ਬੰਦੇ ਭਾਈ ਤੇ ਜਿਹੜੇ ਕੱਲ੍ਹ ਦੀਆਂ ਪਾਲਛਾ ਮਾਰਨ ਦੇ ਨਾ ਫੇਸਬੁੱਕ ਦੇ ਉੱਤੇ ਚੰਗਾ ਆਇਆ ਜਥੇਦਾਰ ਲਾਇਆ ਚੰਗਾ ਆਇਆ ਜਥੇਦਾਰ ਲਾਇਆ ਤੇ ਵੱਡੇ ਲੀਡਰਾਂ ਦੇ ਬਿਆਨ ਤੋਂ ਬਾਅਦ ਉਹ ਪਲਟੀਆਂ ਮਾਰਨ ਨੂੰ ਫੇਰਨ ਡੇ ਵੀ ਉਹ ਵੱਡਾ ਲੀਡਰ ਮੁੱਕਰ ਗਿਆ ਤੇ ਅਸੀਂ ਕਿਹੜੇ ਖੂ ਖਾਤੇ ਪਈਏ ਉਹ ਕੱਲ ਦੇ ਫੈਸਲੇ ਨੂੰ ਸਹੀ ਕਹਿਣ ਡੇ ਸੀ ਤੇ ਜਦੋਂ ਵੱਡੇ ਲੀਡਰ ਨੇ ਪਲਟੀ ਮਾਰੀ ਵੀ ਵੱਡੇ ਲੀਡਰ ਨੇ ਕਹਿ ਦਿੱਤਾ ਵੀ ਨਹੀਂ ਇਹ ਕੰਮ ਗਲਤ ਹੋਇਆ ਵਾ ਉਹ ਮਗਰ ਚਮਚਿਆਂ ਨੂੰ ਸਮਝ ਨਹੀਂ ਲੱਗਣ ਡਈ ਵੀ ਹੁਣ ਹਾਂਚ ਹਾਂ ਮਲਾਈਏ ਕਿ ਨਾਂਚ ਨਾਂ ਮਲਾਈਏ ਪਹਿਲਾਂ ਹੀ ਬੰਦਾ ਸੋਚ ਕੇ ਚੱਲੇ ਥੋੜਾ ਜਿਆ ਇਕਦਾ ਚਮਚਾਗਰੀ ਵਾਲਿਆਂ ਦੇ ਕੋਲੋਂ ਬਚਣਾ ਚਾਹੀਦਾ ਅੱਜ ਦੇ ਦੌਰ ਅੰਦਰ ਲੀਡਰ ਇਹਨੇ ਮਾੜੇ ਨੇ ਜਿਹਨੇ ਥੱਲੇ ਚਮਚੇ ਵੇਚੇ ਤੁਰੇ ਫਿਰਦੇ ਜਿਹੜੇ ਨੰਗ ਧੜੰਗ ਬੰਦਾ ਉਹਨਾਂ ਬੰਦਿਆਂ ਨੇ ਸਭ ਤੋਂ ਜ਼ਿਆਦਾ ਲੀਡਰਾਂ ਦਾ ਭੱਠਾ ਭਾ ਕੇ ਰੱਖਿਆ ਮੈਂ ਫੇਰ ਗੱਲ ਉੱਥੇ ਲੈ ਕੇ ਆਵਾਂ ਢਾਡੀ ਸਿੰਘ ਨਾਲ ਹੀ ਰਚਨਾ ਕਹਿਣਗੇ ਸ੍ਰੀ ਅਕਾਲ ਤਖਤ ਸਾਹਿਬ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਆ 11 ਬੰਦੇ ਫੈਸਲਾ ਕਰਨ ਸ਼ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦਾ ਗੋਲਕ ਦਾ ਸਕੂਲਾਂ ਦਾ ਕਾਲਜਾਂ ਦਾ ਪਰ ਜਥੇਦਾਰ ਦੀ ਹਸਤੀ ਬਿਲਕੁਲ ਆਜ਼ਾਦ ਚਾਹੀਦੀ ਆ ਇੱਕ ਨਿੱਕੀ ਜੀ ਗੱਲ ਸੁਣਾਵਾਂ ਨਿੱਕੀ ਤੁਹਾਨੂੰ ਅਕਾਲ ਤਖਤ ਦੀ ਜਥੇਦਾਰ ਦੀ ਹਸਤੀ ਦਾ ਪਤਾ ਲੱਗੂ ਤੇ ਅੱਜ ਇਹਨਾਂ ਨੇ ਕਿਤੇ ਖਲਾਰਤਾ ਜਥੇਦਾਰ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਨਾ ਆ ਦਰਿਆ ਸਤਲੁਜ ਲੰਘਦੇ ਨਾ ਥੱਲੇ ਲੱਗੂ ਇਹ ਬਾਰਡਰ ਸੀ ਸਿੱਖਾਂ ਦਾ ਸ਼ੇਰੇ ਪੰਜਾਬ ਦਾ ਬਾਰਡਰ ਸੀ ਤੇ ਲਿਖਤੀ ਇਕਰਾਰਨਾਮਾ ਹੋਇਆ ਸੀ ਕਿ ਦਰਿਆ ਸਤਲੁਜ ਪਾਰ ਕਰਕੇ ਸ਼ੇਰੇ ਪੰਜਾਬ ਦਾ ਕੋਈ ਬੰਦਾ ਦੂਜੇ ਬੰਨੇ ਨਹੀਂ ਜਾਊਗਾ ਜਾਨੀ ਕਿ ਸਤਲੁਜ ਤੋਂ ਇਧਰ-ਇਧਰ ਤੁਸੀਂ ਸ਼ੇਰੇ ਪੰਜਾਬ ਵੱਲ ਜੇ ਤੇ ਸਤਲੁਜ ਤੋਂ ਜਦੋਂ ਪਾਰ ਕਰਕੇ ਫਿਰ ਤੁਸੀਂ ਪੰਜਾਬ ਵਾਲੇ ਪਾਸੇ ਨਹੀਂ ਜੀ ਰਹਿੰਦੇ ਉਹਨਾਂ ਦਿਨਾਂ 'ਚ ਉਹਨਾਂ ਦਿਨਾਂ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਮਰਜੀ ਦਰਿਆ ਪਾਰ ਕਰਕੇ ਤੇ ਅਨੰਦਪੁਰ ਸਾਹਿਬ ਜਾ ਵੜਦਾ ਹੁੰਦਾ ਸੀ ਜਦੋਂ ਮਰਜ਼ੀ ਦਰਿਆ ਪਾਰ ਕਰਕੇ ਉਹਨੇ ਪਟਿਆਲੇ ਵਾਲੇ ਆਲਾ ਸਿੰਘ ਨੂੰ ਜਾ ਮਿਲਣਾ ਤੇ ਅੰਗਰੇਜ਼ਾਂ ਨੂੰ ਬੜਾ ਗੁੱਸਾ ਚੜਿਆ ਕਰਨਾ ਅੰਗਰੇਜ਼ਾਂ ਨੇ ਰਿਆਸਤਾਂ ਨੂੰ ਆਖਿਆ ਕਰਨਾ ਵੀ ਲਿਖਤੀ ਐਗਰੀਮੈਂਟ ਹੋਇਆ ਵਾ ਸ਼ੇਰੇ ਪੰਜਾਬ ਦਾ ਕੋਈ ਬੰਦਾ ਦਰਿਆ ਸਤਲੁਜ ਪਾਰ ਕਰਕੇ ਇੱਧਰ ਨਹੀਂ ਆ ਸਕਦਾ ਤੇ ਆ ਅਕਾਲੀ ਭੂਲਾ ਸਿੰਘ ਤੀਜੇ ਦਿਨ ਘੋੜੇ ਤੇ ਚੜਦਾ 5-7000 ਬੰਦਾ ਨਾਲ ਲੈਂਦਾ ਤੇ ਜਦੋਂ ਮਰਜ਼ੀ ਦਰਿਆ ਪਾਰ ਕਰਕੇ ਕਦੇ ਆਨੰਦਪੁਰ ਸਾਬ ਚਲ ਜਾਂਦਾ ਕਦੇ ਪਟਿਆਲੇ ਆ ਜਾਂਦਾ ਕਦੇ ਕਿਤੇ ਚਲਾ ਜਾਂਦਾ ਤੇ ਰਿਆਸਤਾਂ ਨੇ ਅੰਗਰੇਜ਼ਾਂ ਨੂੰ ਇੱਕ ਗੱਲ ਆਖੀ ਸੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਅਕਾਲ ਤਖਤ ਸਾਹਿਬ ਦੀ ਹਸਤੀ ਕਿਸੇ ਸੰਧੀ ਚ ਨਹੀਂ ਆਉਂਦੀ ਇਹ ਪੂਰੀ ਦੁਨੀਆ ਦਾ ਮਾਲਕ ਆ ਸਾਡੀ ਅੱਖਾਂ ਦੇ ਸਾਹਮਣੇ ਪੂਰੀ ਦੁਨੀਆ ਦਾ ਮਾਲਕ ਆ ਸਿੱਖੋ ਅੱਜ ਵੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਆਉਣ ਦੀ ਬੜੀ ਜ਼ਰੂਰਤ ਆ ਲੋੜ ਆ ਪਰ ਬਚਾ ਤੁਹਾਡਾ ਮੈਨੂੰ ਮੇਰੇ ਸ਼੍ਰੋਮਣੀ ਕਮੇਟੀ ਚ ਬੜੇ ਚੰਗੇ ਚੰਗੇ ਦੋਸਤ ਮਿੱਤਰ ਆ ਕਿਉਂਕਿ ਮੇਰੇ ਘਰ ਦੇ ਘੱਟੋ ਘੱਟ 10 ਮੈਂਬਰ ਸ਼੍ਰੋਮਣੀ ਕਮੇਟੀ ਚ ਮੁਲਾਜ਼ਮ ਆ ਮੇਰੇ ਆਪਣੇ ਟੱਬਰ ਦੇ ਮੈਂ ਹਰ ਸਟੇਜ ਤੇ ਕਹਿੰਦਾ ਸ਼੍ਰੋਮਣੀ ਕਮੇਟੀ ਕੌਮ ਦੀ ਜਿੰਦ ਜਾਣਿਆ ਕੌਮ ਦੀ ਰੂਹੇ ਰਵਾ ਜਥੇਬੰਦੀ ਆ ਪਰ ਪ੍ਰਬੰਧ ਨਕਮੇ ਆ ਥਾਜਾ ਕਰੀਏ ਕੀ ਹੋਣਾ ਹਣ ਗੱਡੀ ਹੋਵੇ 1 ਕਰੋੜ ਦੀ ਸੁਣ ਲਿਓ ਗੱਲ ਗੱਡੀ ਹੋਵੇ 1 ਕਰੋੜ ਦੀ ਤੇ ਜੇ ਡਰਾਈਵਰ ਤੁਸੀਂ ਮੇਰੇ ਅਰਗਾ ਰੱਖੋਗੇ ਫਿਰ ਤੇ ਰੂੜੀਆਂ ਤੇ ਚਾੜੂਗਾ ਨਾ ਤੇ ਡਰਾਈਵਰ ਹੀ ਨਕਮਾ ਰੱਖ ਲਿਆ ਤੁਸੀਂ ਗੱਡੀ ਕਰੋੜ ਦੀ ਲੈਣ ਦੀ ਗੱਡੀ ਦਾ ਥੋੜਾ ਕਸੂਰ ਸੀ ਡਰਾਈਵਰ ਚਾਹੀਦਾ ਸੀ ਸਿੰਘ ਸਾਹਿਬ ਵਰਗਾ ਇੰਨਾ ਵਰਗਾ ਭਾਈ ਸਾਹਿਬ ਬਣਾ ਵਰਗਾ ਜਾਂ ਤੁਹਾਡੇ ਵਰਗਾ ਕੋਈ ਸਿਆਣਾ ਬਣਾ ਉਹ ਸਟੀਰਿੰਗ ਤੇ ਬੈਂਦਾ ਉਹ ਵੇਖਦਿਆਂ ਹੀ ਦੱਸਦਾ ਵੀ ਦੀ ਮਾਈਲੇਜ ਇੰਨੀ ਆ ਇਹਦਾ ਰੇਸ ਇੰਨੀ ਆ ਇਹਦੇ ਵਿੱਚ ਆਪ ਫੈਸਿਲਿਟੀ ਆ ਇਹਦੇ ਵਿੱਚ ਆਪ ਫੈਸਿਲਿਟੀ ਆ ਸਾਡੀਆਂ ਸੰਸਥਾਵਾਂ ਮਾੜੀਆਂ ਨਹੀਂ ਇਹ ਮਹਿੰਗੇ ਭਾਅ ਸਾਨੂੰ ਮਿਲੀਆਂ ਸੀ ਤੁਸੀਂ ਡਰਾਈਵਰ ਕੰਮੇ ਭਾਅ ਦਿੱਤੇ ਸੀਟਾਂ ਦੇ ਉੱਤੇ ਲਿਆ ਕੇ ਮੈਂ ਕਿਦਾਂ ਕਹਦਾ ਸ਼ਰਮਣੀ ਕਮੇਟੀ ਮਾੜੀ ਆ ਸਾਡੇ ਵੱਡਿਆਂ ਨੇ ਸਿਰ ਦੇ ਕੇ ਬਣਾਈ ਆ ਜੰਡਾ ਨਾਲ ਸੜ ਕੇ ਬਣਾਈ ਆ ਲక్ష్మణ ਸਿੰਘ ਧਾਰੋਵਾਲੀ ਉਹਨਾਂ ਦਾ ਖੂਨ ਡੁੱਲਾ ਵਾ ਆ ਫੇਰ ਕਹਿ ਦਿਆਂ ਜੰਨਾ ਚਿਰ ਸਾਡੇ ਤਖਤਾਂ ਦਾ ਵਿਧੀ ਵਿਧਾਨ ਨਹੀਂ ਬਦਲਦਾ ਇਹ 12 14 ਬੰਦਿਆਂ ਦੇ ਕੋਲ ਕੋਈ ਅਧਿਕਾਰ ਨਹੀਂ ਅੰਤਰੰਕ ਕਮੇਟੀ ਦੇ ਕੋਲ ਵੀ ਬਿਨਾ ਪੁੱਛਿਆ ਚਲੋ ਨਵੇਂ ਜਥੇਦਾਰ ਨੂੰ ਤੇ ਵਧਾਈ ਮੈਂ ਵੀ ਦੇ ਦੇਣਾ ਭਾਈ ਕੁਲਦੀਪ ਸਿੰਘ ਨੂੰ ਲਓ ਮੇਰੇ ਵੱਲੋਂ ਵਧਾਈ ਆ ਜੀ ਆ ਮੀਡੀਆ ਨੇ ਖਬਰ ਪਤਾ ਦੇਣੀ ਆ ਵਧਾਈ ਆ ਜੀ ਪਰ ਪਹਿਲੇ ਦਾ ਕੋਈ ਕਸੂਰ ਤੇ ਦੱਸ ਕੇ ਜਾਓ ਜਾਂਦੇ ਜਾਂਦਾ ਵੀ ਉਹਨੇ ਕੀ ਕੀਤਾ ਵਾ ਕਿਹੜਾ ਗਵਨ ਕੀਤਾ ਵਾ ਕਿਹਦੇ ਨਾਲ ਧੱਕਾ ਕੀਤਾ ਵਾ ਕਿਹਦੇ ਨਾਲ ਕੋਈ ਪਹਿਲੇ ਦਾ ਕਸੂਰ ਤੇ ਦੱਸੋ ਇਹ ਤਾਂ ਵੀ ਕੰਨੋਂ ਬੜੀ ਬਾਂਦਰੀ ਜਿਦੋਂ ਮਰਜ਼ੀ ਕੰਨ ਮਰੋੜਦਾ ਤੋਹੀ ਪੰਡਾ ਪੰਡਾਰੀਆ ਕਿੰਨਾ ਕੁ ਭਾਰ ਇੱਕ ਮੁੱਕੀ ਚੋਕਲਾ ਦੂਜੀ ਤਿਆਰ ਬੰਦੇ ਜਲੀਲ ਕਰਨ ਨੂੰ ਤੁਸੀਂ ਮਗਰ ਤਿਆਰ ਕਰਕੇ ਰੱਖ ਲੈਂਦੇ ਹੋ ਅੱਜ ਵੀ ਕੌਮ ਨੂੰ ਸਿਰ ਜੋ ਤੇ ਮੈਂ ਹੈਰਾਨ ਪਤਾ ਕਿਹੜੀ ਗੱਲ ਤੇ ਆ ਕੋਈ ਜਥੇਬੰਦੀ ਦਾ ਮੂੰਹ ਨਹੀਂ ਫੁੱਟਿਆ ਅਜੇ ਤੱਕ ਮੇਰੇ ਅੱਗੇ ਇੱਕ ਦੋ ਟਾਡੀ ਆ ਜਿਹੜੇ ਬੋਲੀ ਜਾਂਦੇ ਆ ਸਾਡੇ ਬੋਲੇ ਦਾ ਕਿੰਨਾ ਕਸਰਿਆ ਕਿੱਥੇ ਗਈਆਂ ਸਾਡੀਆਂ ਟਕਸਾਲਾਂ ਕਿੱਥੇ ਗਈਆਂ ਸਾਡੀਆਂ ਨਿਹੰਗ ਜਥੇਬੰਦੀਆਂ ਕਿੱਥੇ ਗਏ ਸਾਡੇ ਵੱਡੇ ਵੱਡੇ ਬੁੱਢੇ ਤਲ ਜਾਂ ਵੱਡੇ ਵੱਡੇ ਪੰਥ ਦੀਆਂ ਗੱਲਾਂ ਕਰਨ ਵਾਲੇ ਬੰਦੇ ਉਹਨਾਂ ਦਾ ਫਰਜ਼ ਨਹੀਂ ਸੀ ਕੱਲ ਪੈਿੰਦੀ ਸੱਟੇ ਸਟੈਂਡ ਲੈਣ ਦੇ ਵੀ 11 12 ਬੰਦੇ ਕੌਣ ਹੁੰਦੇ ਆ ਅਕਾਲ ਤਖਤ 11 12 ਬੰਦਿਆਂ ਦਾ ਨਹੀਂ ਅਕਾਲ ਤਖਤ ਪੂਰੀ ਦੁਨੀਆ 'ਚ ਵੱਸਣ ਵਾਲੇ ਸਿੱਖਾਂ ਦਾ ਵਾ ਕਿਹੇ ਬੰਦੇ ਨੇ ਸਟੈਂਡ ਨਹੀਂ ਲਿਆ ਪਤਾ ਨਹੀਂ ਲਫਾਫੇ ਮੋٹے ਮਿਲੇ ਜਾਂ ਤੇ ਜੀਬ ਤੇ ਭਾਰ ਜ਼ਿਆਦਾ ਪੈ ਜਾਂਦਾ ਸਾਡੀ ਨੂੰ ਮਾਫ ਕਰਿਓ ਅੱਜ ਲੋੜਿਆ ਕੌਮ ਨੂੰ ਇੱਕ ਝੰਡੇ ਥੱਲੇ ਹੋਣ ਦੀ ਤੇ ਉਹ ਝੰਡਾ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦਾ ਵਾ ਜੰਨਾ ਚਿਰ ਤੁਸੀਂ ਸਿਆਣਪ ਦੇ ਨਾਲ ਸੂਝਤਾ ਦੇ ਨਾਲ ਨਹੀਂ ਚੱਲਦੇ ਆਉਣ ਵਾਲੀ ਰਾਜਨੀਤੀ ਵਿੱਚ ਕਿ ਝਾਤੀ ਮਾਰੋ ਤੁਸੀਂ ਪੜੇ ਲਿਖੇ ਬੈਠੇ ਇੰਟਰਨੈਟ ਤੇ ਸਰਚ ਮਾਰੋ ਜਾ ਕੇ ਵਿਸ਼ਵ ਪੱਧਰ ਦੀ ਰਾਜਨੀਤੀ ਜਦ ਅੱਜ ਸਿੱਖਾਂ ਦੀਆਂ ਗੱਲਾਂ ਹੁੰਦੀਆਂ ਵਿਸ਼ਵ ਪੱਧਰ ਦੀ ਰਾਜਨੀਤੀ 'ਚ ਤੇ ਜਿਹੜਾ ਇੱਥੋਂ ਦਾ ਸਿਸਟਮ ਹੈ ਨਾ ਤੁਹਾਨੂੰ ਜੁੱਤੀਓ ਜੁੱਤੀ ਕਰਾ ਕੇ ਤੇ ਇੰਟਰਨੈਸ਼ਨਲ ਪੱਧਰ ਤੇ ਬਦਨਾਮ ਕਰਨ ਲਿਆ ਵਾ ਅਸੀਂ ਚਾਲ ਨਹੀਂ ਸਮਝਣ ਦੇ ਦੁਸ਼ਮਣ ਦੀ ਅਮਰੀਕਾ ਕੈਨੇਡਾ ਇੰਗਲੈਂਡ ਯੂਰਪ ਚ ਸਿੱਖਾਂ ਦੀਆਂ ਗੱਲਾਂ ਹੁੰਦੀਆਂ ਵਾ ਇਹ ਸਿੱਖ ਇੱਕ ਕੌਮ ਹੈਗੀ ਆ ਤੇ ਇੱਥੋਂ ਦਾ ਨਜਾਮ ਤੁਹਾਨੂੰ ਆਪਸ ਵਿੱਚ ਪੱਗੋ ਪੱਗੀ ਕਰਾਉਣਾ ਚਾਹੁੰਦਾ ਵਾ ਪੀ ਇਹਨਾਂ ਨੂੰ ਵਿਸ਼ਵਲ ਲੈਵਲ ਉੱਤੇ ਬੇਇੱਜ਼ਤ ਕੀਤਾ ਜਾਵੇ ਇਹ ਗੱਲ ਹੋਰ ਕਹ ਦੇਆ ਆਉਣ ਵਾਲਾ ਸਮਾਂ ਇੰਟਰਨੈਟ ਦਾ ਵਾ ਏਆਈ ਦਾ ਜ਼ਮਾਨਾ ਵਾ ਚਲੋ ਸਾਨੂੰ ਇੰਟਰਨੈਟ ਨੂੰ ਤੇ ਪੁੱਛਣ ਦੀ ਲੋੜ ਨਹੀਂ ਅਸੀਂ ਦੇ ਵੈਸੇ ਦੁਨੀਆ ਦੇ ਬਾਦਸ਼ਾਹ ਹਮ ਰਖਤ ਪਾਤਸ਼ਾਹੀ ਦਾਵਾ ਅਹੀਂ ਤਾਂ ਦੁਨੀਆ ਦੇ ਬਾਦਸ਼ਾਹ ਬੰਦੇ ਆ ਪਰ ਇੰਟਰਨੈਟ ਦੇ ਹਿਸਾਬ ਨਾਲ ਚੱਲੀਏ ਨਾ ਆਉਣ ਵਾਲਾ ਸਮਾਂ AI ਦਾ ਵਾ ਇੰਟਰਨੈਟ ਦਾ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਐਲਨ ਮਸਕ ਨੇ AI ਨੂੰ ਪੁੱਛਿਆ ਉਹਦੀ ਜਿਹੜੀ ਬਣਾਈ Grok AI ਆ ਉਹਨੂੰ ਪੁੱਛਿਆ ਗਿਆ ਕੰਪਿਊਟਰ ਨੂੰ ਪੁੱਛਿਆ ਗਿਆ ਫਿਰ ਮੈਂ ਕਹਦਿਆਂ ਅਸੀਂ ਕੰਪਿਊਟਰ ਦੇ ਮਥਾਜ ਨਹੀਂ ਅਸੀਂ ਜੱਦੀ ਪੁਸ਼ਤੀ ਬਾਦਸ਼ਾਹਾਂ ਪਰ ਚਲੋ ਪੁੱਛ ਲਓ ਕੰਪਿਊਟਰ ਨੂੰ AI ਨੂੰ ਪੁੱਛਿਆ ਗਿਆ ਕਿ ਜੇ ਦੁਨੀਆ ਦੇ ਸਾਰੇ ਧਰਮਾਂ ਦੇ ਵਿੱਚੋਂ ਇੱਕ ਧਰਮ ਚੁਣਨਾ ਹੋਵੇ ਜਿਹੜਾ ਦੁਨੀਆ ਤੇ ਰਾਜ ਕਰੂਗਾ ਕੰਪਿਊਟਰ ਨੇ ਵੀ ਆਖਿਆ ਦੁਨੀਆ ਤੇ ਸਿੱਖ ਕੌਮ ਹੈ ਜਿਹੜੀ ਦੁਨੀਆ ਤੇ ਆਉਣ ਵਾਲੇ ਸਮੇਂ 'ਚ ਰਾਜ ਕਰ ਸਕਦੀ ਆ ਕੰਪਿਊਟਰ ਨੈਟ ਦਾ ਜ਼ਮਾਨਾ ਕਹਿਣ ਲਿਆ ਤੇ ਅਸੀਂ ਆਪਸ 'ਚ ਜੁੱਤੀਓ ਜੁੱਤੀ ਹੋਈ ਜਾਂਦੇ ਵਿਸ਼ਵ ਪੱਦਰ ਤੇ ਤੁਹਾਡੀ ਬੱਲੇ ਬੱਲੇ ਆ ਸਿੱਖੋ ਬਚਜੋ ਚਾਲ ਬੜੀ ਵੱਡੀ ਆ ਇਹਦੇ ਵਿੱਚ ਤੁਸੀਂ ਇਸ ਘੁੰਮਣ ਘੇਰੀ 'ਚ ਫਸ ਜਾਣਾ ਵਾ